ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਸਰਦਾਰ ਜੀ ਹੁਣਾਂ ਨੂੰ ਚੌਂਕੇ ਚੜ੍ਹਾਇਆ ਵਾ। ਸੁਣੋ ਗੱਲਾਂ ਬਾਤਾਂ ਉਹਨਾਂ ਦੀਆਂ ਵੀ ਕੀ ਕਹਿੰਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹਨਾਂ ਨੇ ਮੈਨੂੰ ਚੌਂਕੇ ਦੇ ਵਿੱਚ ਚੜ੍ਹਾਇਆ। ਮੈਨੂੰ ਆਂਹਦੇ ਤੂੰ ਚੌਂਕੇ ਚੜ੍ਹ ਅੱਜ। ਜਨਾਨੀਆਂ ਤੇ ਤੁਸੀਂ ਚੜ੍ਹਦੀਆਂ ਵੇਖੀਆਂ ਚੌਂਕੇ, ਤੇ ਬੰਦਾ ਅੱਜ ਪਹਿਲੀ ਵਾਰ ਚੌਂਕੇ ਚੜ੍ਹਨ ਲੱਗਾ।
ਇਹ ਆਂਹਦੇ ਜੇ ਤੁਹਾਨੂੰ ਕੰਮ ਨਹੀਂ ਕਰਨਾ ਆਉਂਦਾ, ਤੁਸੀਂ ਸਾਰਾ ਦਿਨ ਕੰਮ ਨੂੰ ਲਮਕਾ ਛੱਡਦੀਆਂ ਜੇ।
ਹਾਂ, ਇਹ ਆ ਵੀ ਬੀਬੀਆਂ ਜੇ ਕੰਮ ਕਰਨਾ ਹੋਵੇ ਤੇ 1 ਘੰਟੇ 'ਚ ਕੰਮ ਮੁੱਕ ਜਾਂਦਾ। ਜੇ ਨਹੀਂ ਕਰਨਾ, ਮਨ ਨਹੀਂ ਕੰਮ ਨੂੰ, ਤੇ ਉਹ ਭਾਵੇਂ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਕਰਦੇ ਭਾਵੇਂ ਸਾਰੀ ਦਿਹਾੜੀ ਲੰਘਾ ਲਈਏ। ਤੇ ਅੱਜ ਮੈਂ ਇਸ ਕਰਕੇ ਚੌਂਕੇ ਚੜ੍ਹਿਆ ਕਿ ਸਾਡੀ ਸੂਈ ਆ ਮੱਝ ਤੇ ਉਹਨੇ ਦਿੱਤੀ ਆ ਕੱਟੀ ਬਹੁਤ ਸੋਹਣੀ ਵਧੀਆ।
ਬਿੱਲੀਆਂ ਅੱਖਾਂ ਵਾਲੀ ਕੱਟੀ ਆ, ਬਹੁਤੀ ਜ਼ਿਆਦਾ ਸੋਹਣੀ ਆ।
ਨਸਲ ਦੀ।
ਹੈਂ?
ਮੋਹਰਾ, ਮੋਹਰਾ।
ਮੋਹਰਾ ਨਸਲ ਦੀ?
ਹਾਂ, ਤੇ ਉਹਦੇ ਮੱਝ ਨੂੰ ਦੁੱਧ ਵਧਾਉਣ ਵਾਸਤੇ ਆਪਾਂ
ਉਹਦੀ ਕੱਟੀ ਦਾ ਨਾਂ ਰੱਖਿਆ ਵਾ ਆਪਾਂ ਬਿੱਲੋ।
ਹਾਂ, ਬਿੱਲੋ ਰੱਖਿਆ ਨਾਂ। ਮੱਝ ਦਾ ਦੁੱਧ ਵਧਾਉਣ ਵਾਸਤੇ ਆਪਾਂ ਲੱਗੇ ਦੇਸੀ ਨੁਕਤਾ ਅੱਜ ਤਿਆਰ ਕਰਨ, ਤੇ ਤੁਸੀਂ ਵੀ ਦੱਸਿਓ ਵੀ ਠੀਕ ਆ ਇਹ ਨੁਕਤਾ। ਅਸੀਂ ਆ
ਜਾਂ ਕੋਈ ਮਤਲਬ ਕੋਈ ਚੀਜ਼ ਛੁੱਟ ਗਈ ਹੋਊ, ਰਹਿ ਗਈ ਹੋਊਗੀ ਤਾਂ ਤੁਸੀਂ ਦੱਸਿਓ ਵੀ ਆਹ ਵੀ ਪਾਉਣੀ ਚਾਹੀਦੀ ਆ।
ਆਹ ਅਸੀਂ 20 ਕਿਲੋ ਕਣਕ, 10 ਕਿਲੋ ਬਾਜਰਾ, 10 ਕਿਲੋ ਜਵਾਰ, 10 ਕਿਲੋ ਵੜੇਵੇਂ, ਇਹ ਸਾਰਿਆਂ ਨੂੰ ਪਿਸਾ ਕੇ ਲਿਆਂਦਾ। ਮੁੜ ਕੇ ਦਰੜ ਫਰੜ ਜੇ ਦੁਫਾੜ ਕੀਤਾ ਵਾ, ਜ਼ਿਆਦਾ ਪੀਹਿਆ ਨਹੀਂ ਗਾ।
ਕਈ ਵਾਰ ਤੇ ਬਣਾਈਏ ਤੇ ਉਹ ਆਟਾ ਜਿਹਾ ਹੀ ਬਣ ਜਾਂਦਾ ਹੁੰਦਾ ਵਾ।
ਹਾਂ, ਤੇ ਇਹਨੂੰ ਅਸੀਂ ਦੁਫਾੜ ਜਿਹਾ ਕਰਾ ਕੇ ਲਿਆਂਦਾ। ਅੱਛਾ। ਬਾਕੀ ਹੋਰ ਮਟੀਰੀਅਲ ਵਿੱਚ ਅਸੀਂ ਪਾਉਣਾ ਵਾ ਥੋੜ੍ਹਾ ਥੋੜ੍ਹਾ, ਆਹ ਵਾ ਸੁੰਢ।
ਸੁੰਢ ਪਾ ਲਈਦੀ ਇੰਨੀ ਗਰਮੀ 'ਚ?
ਨਹੀਂ, ਪਾ ਲਈਦੀ, ਚਮਚਾ ਕੁ, ਦੋ ਚਮਚੇ ਸੁੰਢ ਦੇ ਪਾ ਲਾਂਗੇ।
ਅੱਛਾ।
ਆਹ ਵਾ ਮਿੱਠਾ ਸੋਡਾ।
ਅੱਛਾ।
ਇਹਦਾ ਇੱਕ ਚਮਚਾ ਪਾਉਣਾ ਮਿੱਠੇ ਸੋਡੇ ਦਾ।
ਅੱਛਾ।
ਆਹ ਵਾ ਜਵੈਣ, ਆਹ ਜਵੈਣ ਪਾਉਣੀ ਵਿੱਚ।
ਸਾਰੀ?
ਨਹੀਂ, ਸਾਰੀ ਨਹੀਂ ਪਾਉਣੀ, ਇਹ ਤੇ ਮੁੜ ਕੇ ਸਾਰੇ ਜਿੰਨੇ ਦਿਨ ਆਪਾਂ ਚਲਾਉਣਾ ਕੰਮ, ਜਿੰਨੇ ਦਿਨ ਆਪਾਂ ਉਹਨੂੰ ਬਣਾ ਬਣਾ ਕੇ ਵੰਡ ਪਾਉਣਾ।
ਅੱਛਾ, ਅੱਛਾ।
ਓਨੇ ਦਿਨ ਇਹ ਮੁੜ ਕੇ ਓਨੇ ਦਿਨਾਂ ਵਾਸਤੇ ਆ।
ਆਹ ਜਦੋਂ ਮੁੱਕ ਜੂਗੀ ਫੇਰ ਹੋਰ ਲੈ ਆਉਣੀ।
ਹਾਂ, ਨਾਲ ਅਸੀਂ ਲਈ ਆ ਮੋਟੀ ਇਲਾਇਚੀ।
ਅੱਛਾ।
ਜਿਹਨੂੰ ਕਈ ਕਾਲੀ ਇਲਾਇਚੀ ਕਹਿ ਦਿੰਦੇ, ਕਈ ਮੋਟੀ ਇਲਾਇਚੀ ਕਹਿ ਦਿੰਦੇ ਆ।
ਮੋਟੀ ਇਲਾਇਚੀ ਨਾਲ ਦੁੱਧ ਵੱਧਦਾ?
ਮਤਲਬ ਕਿ ਗਰਮ ਹੁੰਦੀ ਹੈ ਨਾ ਥੋੜ੍ਹੀ ਜਿਹੀ, ਨਾੜਾਂ ਖੋਲ੍ਹਣ ਵਾਸਤੇ ਇਹ ਚੀਜ਼ ਬਹੁਤ ਵਧੀਆ।
ਕਈ ਵਾਰ ਕਹਿੰਦੇ ਨਾ ਦੁੱਧ ਜਿੱਦਾਂ ਮੋਟਾ ਮੋਟਾ ਜਿਹਾ ਹੋਵੇ ਤੇ ਸਾਫ਼ ਹੋ ਜਾਂਦਾ ਇਹਦੇ ਨਾਲ।
ਹਾਂ। ਨਾਲ ਆ ਲਈ ਆ 300 ਗ੍ਰਾਮ ਮਿਸ਼ਰੀ, ਇਹ ਧਾਗੇ ਵਾਲੀ ਮਿਸ਼ਰੀ ਆ।
ਅੱਛਾ।
ਤੇ ਇਹ 300 ਗ੍ਰਾਮ ਹੀ ਪਾਉਣੀ ਆਪਾਂ।
ਇੱਕੋ ਵਾਰ ਪਾ ਦੇਣੀ ਇੱਕ ਦਿਨ 'ਚ?
ਹਾਂ, ਰੋਜ਼ ਹੀ ਮਤਲਬ ਕਿ 300 ਗ੍ਰਾਮ ਮਿਸ਼ਰੀ ਚਾਹੀਦੀ ਆ।
ਇੱਕ ਪੈਕਟ ਰੋਜ਼ ਦਾ ਫੇਰ ਚਾਹੀਦਾ।
ਇੱਕ ਪੈਕਟ ਰੋਜ਼ ਦਾ। ਇੱਕ ਚੀਜ਼ ਸਾਡੇ ਕੋਲ ਰਹਿ ਗਈ ਆ, ਉਹ ਸਾਨੂੰ ਇੱਥੋਂ ਦੁਕਾਨ ਤੋਂ ਮਿਲੀ ਨਹੀਂ, ਉਹ ਸ਼੍ਰੀ ਹਰਗੋਬਿੰਦਪੁਰ ਤੋਂ ਜਾ ਕੇ ਮਿਲਣੀ ਆ। ਉਹ ਆ ਗੁਲਕੰਦ।
ਅੱਛਾ।
ਉਹ ਗੁਲਕੰਦ ਦਾ ਵੀ ਇੱਕ ਪੈਕਟ ਪਾਈ ਦਾ ਵਿੱਚ।
ਅੱਛਾ।
ਉਹ ਚੱਲ ਅੱਜ ਅਸੀਂ ਪਹਿਲੇ ਦਿਨ ਤਿਆਰ ਕਰਨ ਲੱਗੇ ਆਂ, ਨਹੀਂ ਮਿਲਿਆ, ਅੱਜ ਜਾ ਕੇ ਸ਼ਾਮਾਂ ਨੂੰ ਲੈ ਆਵਾਂਗੇ, ਕੱਲ੍ਹ ਨੂੰ ਆਪਾਂ ਉਹ ਪਾਵਾਂਗੇ। ਨਾਲ ਇੱਕ ਪੈਕਟ ਮਿਸ਼ਰੀ ਦਾ, ਨਾਲ ਗੁਲਕੰਦ ਦਾ ਪੈਕਟ। ਤੇ ਨਾਲ ਆਪਾਂ ਲਈ ਆ ਸੌਂਫ। ਨਾਲ ਥੋੜ੍ਹੀ ਜਿਹੀ ਸੌਂਫ ਪਾਵਾਂਗੇ।
تے ایہہ ساڈا
دھواں ای بڑا کیتا چلھے چ تسیں۔
ہاں، میں ایدھر ڈیہہ پیا نا تیرے بلاگ ول تے۔
سارے پاسے دھیان رکھو نا ڈاکٹر صاحب۔
آہو۔ تے ایہہ آ وی آپاں ہن کردے آں تیار تے ایہنوں آپاں، پانی ہو گیا وا گرم۔
آہو، گوہا جیہا ہلاؤ ارلا دھوئیں والا۔
تے اوہ گل وی جس کا کام اس کو ساجے۔
آہو، تے فیر ہن جدوں تسیں آپ کہندے میں چاتر واں، تے فیر تاں مینوں دسنا پیندا نا۔ میں کہیا چل تھوڑا بہتا میں وی دسداں۔
نہیں، نہیں، تسیں چاتر۔
نالے سہرے پھوکن والی وانگوں میں رہ نہیں نا سکدی گل کرن توں۔
ہاں، توں تے رہنا نہیں نا۔ وی گل کرنی کرنی ہوندی وچ۔
آہو۔
تے ایہہ آ وی ساڈا پانی گیا وا رجھ۔ ایہدے وچ آپاں تھوڑی جیہی پاواں گے جوین۔
اچھا۔
ایہہ
پہلاں ایہہ چیزاں رنھنیاں وا؟
آہ جوین پا تی ایہدے وچ۔
اچھا۔
تے ہن آپاں پاواں گے ایہدے وچ سونف۔
تے آہ کی کرن نوں رکھیا کونڈا ڈنڈا؟
ایہہ الائچی کٹنی اے موٹی۔
ہاں، نہیں کٹنی؟
نہیں، ایہہ پا تی سونف آپاں۔
اچھا۔
تے ہن ایہدے وچ پاواں گے آپاں مشری۔ ہن پاواں گے ایہدے وچ مشری۔
اچھا۔
آپاں مشری پا تی ایہدے وچ ہن۔
ٹھیک آ جی۔
تے
مشری نے دو کم کیتے آ۔
آہ جیہڑا لفافہ، ایہنوں اگ چ ڈاہ دے۔
آہو، دو کم ہو گئے نا، تاں ای میں آکھیا نا۔
ہاں، ایہدے نال اگ بل پینی آ۔ تے ہن آپاں چمچہ، 2 چمچے پاواں گے سنڈھ دے ایہدے وچ۔
اندازے جیہے نال ای؟
اندازے نال ای کہ۔
ٹھیک آ جی۔
تے ہن ایہدے وچ پاواں گے تھوڑا جیہا آپاں مٹھا سوڈا، چمچہ کو۔
پہلاں ای پا دینا وا؟
ہاں۔
اچھا۔
نال ای ایہدے رجھنا۔
ٹھیک آ۔
ایہہ ساریاں چیزاں پے گئیاں ہن۔
اچھا۔
ہن آہ اک چیز رہ گئی، الائچی۔
اچھا۔
ایہنوں الائچیاں آپاں تھوڑیاں جیہیاں ایہنوں کٹ کے، کیونکہ بیج جیہڑے اوداں رہ جانے فیر ایہدے۔ تے تھوڑی جیہی الائچی نوں کٹ کے تے فیر پاواں گے ایہدے وچ۔
موٹی الائچی بہت مہنگی آ اوتراں، ہے نا؟
ایہہ الائچی مہنگی بڑی ہوندی آ۔ تے ਇਹ ਆ ਵੀ ਭੈਣ ਭਰਾ ਸਾਰੇ ਸਾਨੂੰ ਦੱਸਣ ਵੀ ਸਾਡਾ ਨੁਕਤਾ ਠੀਕ ਵਾ ਦੁੱਧ ਵਧਾਉਣ ਵਾਸਤੇ।
ਮੱਝ ਦਾ ਦੁੱਧ ਹੀ ਥੋੜਾ ਵਾ ਤੇ ਹੁਣ ਜਿੱਦਾਂ ਅਜੇ ਵੀ ਕੁਛ ਪਾਇਆ ਪੂਇਆ ਹੀ ਨਹੀਂ ਪਹਿਲਾਂ ਤੇ ਇਸ ਕਰਕੇ ਤੇ ਹੁਣ।
ਦਵਿੰਦਰ, ਇਹਨਾਂ ਦਿਨਾਂ ਦੇ ਵਿੱਚ ਅੱਕਾਂ ਚੋਂ ਦੁੱਧ ਮੁੱਕ ਜਾਂਦਾ।
ਅੱਛਾ, ਸੁੱਕ ਜਾਂਦਾ।
ਗਰਮੀ ਆ। ਤੇ ਦੁੱਧ ਡੰਗਰ ਨੇ ਪੱਠਿਆਂ ਦੇ ਸਿਰ ਤੇ ਥੋੜਾ ਦੇਣਾ ਹੁੰਦਾ। ਆਪਾਂ ਚੀਜ਼ਾਂ ਉਹਨੂੰ ਵੰਡ ਪਾਵਾਂਗੇ ਤੇ ਫੇਰ ਹੀ ਉਹਨੇ ਦੁੱਧ ਦੇਣਾ। ਤੇ ਆਪਣੇ ਘਰ ਦਾ ਦੁੱਧ ਹੀ ਪਿਓਰ ਵਧੀਆ ਲੱਗਦਾ। ਆਹੋ। ਬਾਹਰੋਂ ਕਿਤੇ ਦੁੱਧ ਲਈਏ ਤੇ ਨਹੀਂ, ਉਹ ਪਿਓਰ ਨਹੀਂ ਮਿਲਦਾ ਇੰਨਾ।
ਆਹੋ। ਹੁਣ ਡੇਅਰੀਆਂ ਤੋਂ ਵੀ ਵੇਖੀ ਦਾ ਹੀ ਆ ਕਿੱਦਾਂ ਦੁੱਧ ਨੂੰ ਉਬਾਲਾ ਦਵਾਉਂਦੇ ਤੇ ਕੀ ਉਹ ਪਲਾਸਟਿਕ ਬਣੀ ਹੁੰਦੀ ਆ ਤੇ ਕਿੰਨਾ ਖਰਾਬ ਦੁੱਧ ਮਿਲਦਾ ਡੇਅਰੀਆਂ ਤੋਂ ਵੀ।
ਹਾਂ।
ਲੋਕੀ ਮਿਲਾਵਟਾਂ ਕਰ ਦਿੰਦੇ ਆ। ਹੁਣ ਕਿੰਨਾ ਕੁ ਚਿਰ ਰਿੱਝਣਾ ਰਹਿਣ ਦੇਣਾ ਉਹਨੂੰ, ਉਹ ਚੀਜ਼ਾਂ ਨੂੰ ਉੱਤੇ?
ਬਸ ਉਹਦੇ ਵਿੱਚ ਇਹ ਆ ਵੀ ਇਹਨੂੰ ਪਾ ਦੇਣਾ ਵਿੱਚ ਤੇ ਇਹਨੂੰ ਇੱਕੇ ਵਾਰ ਨਹੀਂ ਪਾਉਣਾ। ਥੋੜਾ ਥੋੜਾ ਪਾਉਣਾ ਤੇ ਹਿਲਾਈ ਜਾਣਾ। ਨਹੀਂ ਤਾਂ ਗੰਢਾਂ ਜਿਹੀਆਂ ਬੱਝ ਜਾਣੀਆਂ, ਢੇਲੇ ਜਿਹੇ ਬੱਝ ਜਾਂਦੇ ਹੁੰਦੇ ਆ।
ਪਾਣੀ ਖੁੱਲ੍ਹਾ ਪੈ ਜਾਏ ਤੇ ਫੇਰ ਆਪੇ ਸੈੱਟ ਵਾ ਕੇ।
ਹਾਂ, ਤੇ ਪਾਣੀ ਨਹੀਂ, ਪਾਣੀ ਭਾਵੇਂ ਖੁੱਲ੍ਹਾ ਪਾਓ, ਫਿਰ ਵੀ ਕੜਛੀ ਮਾਰਨੀ ਪੈਂਦੀ, ਕਿਉਂਕਿ ਜਾਂਦਿਆਂ ਸਾਰ ਹੀ ਥੱਲੇ ਬਹਿ ਜਾਣਾ ਉਹਨੇ। ਆਹ ਇਲਾਇਚੀ ਪਾ ਦਿੱਤੀ ਆ। ਹਾਂ। ਹੁਣ ਪਾਵਾਂਗੇ ਆਪਾਂ ਆਹ ਵੰਡ। ਇਹਨੂੰ ਆਪਾਂ ਏਦਾਂ ਕਰਨਾ ਵਾ ਵੀ ਥੋੜਾ ਥੋੜਾ ਪਾਉਣਾ ਇਹਨੂੰ।
ਰਿੱਝਣ ਦਿੱਤਾ ਪਹਿਲਾਂ, ਹੁਣ ਰਿੱਝਣ ਦਿੱਤਾ 10-15 ਮਿੰਟ। 10-15 ਮਿੰਟ ਰਿੱਝ ਜੇ ਨਾ, ਤੇ ਫੇਰ ਜਿੱਦਾਂ ਚੀਜ਼ਾਂ ਦਾ ਅਸਰ ਜਿਹੜਾ ਨਾ ਪੂਰਾ ਪਾਣੀ ਦੇ ਵਿੱਚ ਐ ਰੰਗ ਪਾਣੀ ਚੀਜ਼ਾਂ ਵਰਗਾ ਹੋ ਜੇ ਇੱਕ ਵਾਰ।
ਏਦਾਂ ਮੁੜ ਕੇ ਹਿਲਾ ਲੈਣਾ ਨਾਲ। ਤੇ ਇਹਦੇ ਹੁਣ ਰਿੱਝਦੇ ਵਿੱਚ ਕਈ ਏਦਾਂ ਕਰਦੇ ਆ ਵੀ ਘਿਓ ਪਾਉਂਦੇ ਆ ਕੜਛੀ ਇੱਕ, ਡੇਢ ਕੜਛੀ।
ਅੱਛਾ।
ਤੇ ਜਿਹਦਾ ਦਿਲ ਕਰਦਾ ਵਾ ਉਹ ਘਿਓ ਪਾ ਦੇ। ਅੱਛਾ। ਤੇ ਜਿਹਦਾ ਦਿਲ ਕਰਦਾ ਵਾ ਉਹ ਮੁੜ ਕੇ ਜਦੋਂ ਠੰਡਾ ਹੋ ਜਾਣਾ ਇਹਨੇ, ਉਦੋਂ ਭਾਵੇਂ ਤੇਲ ਪਾ ਲੇ ਗਲਾਸੀ ਇੱਕ। ਅੱਛਾ। ਅੱਧ ਕੁ ਪਾਈਆ।
ਠੀਕ, ਠੀਕ ਆ।
ਹਾਂ, ਤੇ ਇਹ ਆ ਵੀ ਤੇਲ ਦੇ ਨਾਲ ਜਿਹੜਾ ਵਾ ਨਾ ਬਹੁਤ ਵਧੀਆ ਰਿਜ਼ਲਟ ਮਿਲਦਾ ਦੁੱਧ ਦਾ।
ਕਈ ਵਾਰ ਤੇ ਕਹਿੰਦੇ ਨਾ ਤੇਲ ਓਤਰਾਂ ਵੀ ਰਾਤ ਨੂੰ ਦੇ ਦੇਣਾ ਚਾਹੀਦਾ, ਇੱਕ ਨਾਲ ਤੇਲ ਦੀ ਦੇ ਦਿਓ ਤੇ ਤਾਂ ਵੀ ਬੜਾ ਫਰਕ ਪੈ ਜਾਂਦਾ।
ਉਹ ਤੇ ਕੱਲਾ ਤੇਲ ਉਦਾਂ ਦਈਦਾ ਨਾ। ਇਹ ਵਿੱਚ ਇਹਦੇ ਜ਼ਰੂਰੀ ਆ।
ਅੱਛਾ, ਅੱਛਾ।
ਤੇਲ ਇਹਦੇ ਵਿੱਚ, ਕਿਉਂਕਿ ਇੰਨੀਆਂ ਚੀਜ਼ਾਂ ਗਰਮ ਹੁੰਦੀਆਂ, ਤੇਲ ਹੁੰਦਾ ਥੋੜਾ ਠੰਡਾ। ਤੇ ਤੇਲ ਦੇ ਨਾਲ ਇਹ ਆ ਵੀ ਜਿਹੜਾ ਗਰਮੀ ਨਹੀਂ ਪੈਂਦੀ ਅੰਦਰ ਡੰਗਰ ਦੇ।
ਠੰਡਾ ਹੁੰਦਾ ਸਰ੍ਹੋਂ ਦਾ ਤੇਲ।
ਹਾਂ।
ਠੀਕ ਆ।
ਇਹ ਆ ਵੀ ਡੰਗਰ ਜਿਹੜਾ ਵਾ ਦੁੱਧ ਫਿਰ ਜ਼ਿਆਦਾ ਦਊਗਾ।
ਨਾੜਾਂ ਖੁੱਲ੍ਹ ਜਾਂਦੀਆਂ ਨਾ।
ਹਾਂ।
ਕਈ ਲੋਕੀ, ਮੇਰੀ ਗੱਲ ਸੁਣੋ, ਆਂਹਦੇ ਹੁੰਦੇ ਆ ਵੀ ਕਾੜ੍ਹਾ ਰਿੰਨ੍ਹ ਕੇ ਦਓ ਤੇ ਨਾੜ ਨਾੜ 'ਚ ਫਿਰ ਜਾਂਦਾ, ਉਹ ਵੀ ਗੱਲ ਚੰਗੀ ਆ।
ਉਹ ਵੀ ਠੀਕ ਆ।
ਉਹ ਵੀ ਠੀਕ ਆ।
ਉਹ ਜਦੋਂ ਮੱਝ ਸੂੰਦੀ ਆ, ਡੰਗਰ ਕੋਈ ਵੀ ਸੂੰਦਾ ਵਾ, ਉਹ ਥੋੜੇ ਦਿਨਾਂ ਬਾਅਦ ਦਿੰਦੇ ਹੁੰਦੇ ਨਾ ਤਿੰਨ ਚਾਰ ਡੰਗ ਕਾੜ੍ਹੇ ਦੇ।
ਹਾਂ।
ਤੇ ਉਹ ਦੇ ਕੇ ਤੇ ਮੁੜ ਕੇ ਬਾਅਦ ਚ ਉਹ ਫਿਰ ਇਦਾਂ ਲੇਟੀ ਲੂਟੀ ਬਣਾ ਕੇ ਪਾਉਣ ਡਹਿ ਪੈਂਦੇ ਆ।
ਇਦਾਂ ਵੈਸੇ ਪਾਉਣ ਦੇ ਨਾਲ 10 ਦਿਨ ਪਾਈਏ ਨਾ, ਪੂਰਾ ਲਗਾਤਾਰ 10 ਦਿਨ, ਕੋਈ ਨਾਗਾ ਨਾ ਪਵੇ, ਤੇ ਫਿਰ ਵੇਖਿਓ ਰਿਜ਼ਲਟ ਮਹੀਂ ਦਾ, ਮੁੜ ਕੇ ਦੁੱਧੋਂ ਕਿਉਂ ਨਾ ਤੁਰੂਗਾ ਡੰਗਰ। ਜਿਹੜੀ 5 ਕਿਲੋ ਦੁੱਧ ਦਿੰਦੀ ਹੈ ਨਾ ਡੰਗਰ, ਉਹ 7 ਕਿਲੋ ਦੁੱਧ ਦਊਗੀ।
7 ਕਿਲੋ ਕਿ 10 ਕਿਲੋ?
ਜਿਹੜੀ 5 ਕਿਲੋ ਦਿੰਦੀ, 2-3 ਕਿਲੋ ਤੇ ਦੁੱਧ ਵੱਧ ਜਾਂਦਾ।
ਅੱਛਾ ਅੱਛਾ, ਠੀਕ ਆ। ਚਲੋ ਕੋਈ ਨਹੀਂ।
ਜਿਹੜੀਆਂ ਜ਼ਿਆਦੀਆਂ ਦਿੰਦੀ, ਉਹਨਾਂ ਨੇ ਜ਼ਿਆਦਾ ਵਧਣਾ, ਜਿੰਨੀ ਮਤਲਬ ਕਿ ਕਿਸੇ ਦੀ ਕਪੈਸਿਟੀ ਡੰਗਰ ਦੀ।
ਆਹੋ।
ਕਿਉਂਕਿ
ਖੁਰਾਕ ਵੀ ਡੰਗਰ ਦੇ ਹਿਸਾਬ ਨਾਲ ਹੀ ਦੇਣੀ ਚਾਹੀਦੀ ਹੈ ਨਾ, ਵੀ ਜਿਹੜੇ ਹਿਸਾਬ ਦਾ ਡੰਗਰ ਵਾ, ਉਸ ਹਿਸਾਬ ਨਾਲ ਚੀਜ਼ ਆਪਾਂ ਪਾਉਣ ਡਏ ਆ।
ਹੁਣ ਕਈ ਡੰਗਰ ਵਾ ਵੱਡੇ ਪੱਲੇ ਦੇ ਆ, ਉਹ ਜ਼ਿਆਦਾ ਵੰਡ ਖਾਂਦੇ ਤੇ ਜ਼ਿਆਦਾ ਫਿਰ ਦੁੱਧ ਦੇਣਗੇ। ਕਈ ਹੁਣ ਇਹ ਆ ਵੀ ਇੰਨੀਆਂ ਕਤੂਰੀਆਂ ਜਿਹੀਆਂ ਹੈਗੀਆਂ ਵਾ, ਉਹਨਾਂ ਨੇ ਖੁਰਾਕ ਕਿੰਨੀ ਕੁ ਖਾਣੀ, ਖਾਧੀ ਨਹੀਂ ਜਾਣੀ ਉਹਨਾਂ ਤੋਂ।
ਆਹੋ, ਖਾਧਾ ਵੀ ਨਹੀਂ ਜਾਣਾ।
ਤੇ ਉਸੇ ਹਿਸਾਬ ਨਾਲ ਜਿੰਨਾ ਦਾ ਜਿੱਦਾਂ ਦਾ ਅਗਲੇ ਉਹਨਾਂ ਦਾ ਮਿਹਦਾ ਵਾ, ਉਦਾਂ ਦਾ ਉਹਨਾਂ ਨੇ ਚੀਜ਼ ਪਚਾਉਣੀ। ਤੇ ਇਹ ਕਰਕੇ ਇਹ ਆ ਵੀ
ਚਲੋ ਡਾਕਟਰ ਸਾਹਿਬ, ਫਿਰ ਤੁਹਾਨੂੰ ਹੁਣ ਬਾਅਦ ਚ ਅਸੀਂ ਪੁੱਛਾਂਗੇ ਵੀ ਤੁਹਾਡੇ ਡੰਗਰ ਨੇ ਕਿੰਨਾ ਕੁ ਦੁੱਧ ਵਧਾਇਆ ਵਾ।
ਹਾਂਜੀ।
ਫਿਰ ਤੁਹਾਨੂੰ ਪੁੱਛਾਂਗੇ ਤੁਹਾਡੇ ਡੰਗਰ ਨੇ ਕਿੰਨਾ ਕੁ ਦੁੱਧ ਵਧਾਇਆ ਵਾ 10 ਦਿਨਾਂ 'ਚ।
ਚਲੋ ਠੀਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ ਆ।
ਆਹੋ।
ਤੇ ਤੁਸੀਂ ਸਾਡੀ ਇੰਟਰਵਿਊ ਲਈ ਆ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਿੱਦਾਂ ਦਾ ਫੀਲ ਲੱਗਾ ਸਾਡੇ ਘਰ ਆ ਕੇ?
ਮੈਨੂੰ ਤਾਂ ਪਹਿਲਾਂ ਤੁਸੀਂ ਬਹੁਤ ਸੋਹਣੇ ਲੱਗੇ ਆ।
ਅੱਛਾ, ਤੇ ਚਾਹ ਪਾਣੀ ਤੋਂ ਬਗੈਰ ਹੋਰ ਕੋਈ ਸੇਵਾ ਤੁਹਾਡੀ?
ਨਹੀਂ ਜੀ, ਤੁਹਾਡੇ ਦਰਸ਼ਨ ਹੀ ਦੁੱਧ ਵਰਗੇ ਆ।
ਨਹੀਂ, ਮੈਂ ਚਾਹ ਪਾਣੀ ਤੋਂ ਬਗੈਰ ਹੀ ਆਖਿਆ।
ਆਹੋ, ਉਹੋ ਹੀ ਨਾ, ਚਾਹ ਪਾਣੀ ਤੋਂ ਬਗੈਰ ਵੀ ਤੁਹਾਡੇ ਦਰਸ਼ਨ ਹੀ ਦੁੱਧ ਵਰਗੇ, ਚਾਹ ਪਾਣੀ ਦੀ ਲੋੜ ਹੀ ਨਹੀਂ ਗੀ।
ਅੱਛਾ।
ਤੇ ਚਲੋ ਇਹ ਆ ਵੀ ਤੁਹਾਡਾ ਨੁਸਖਾ ਜਿਹੜਾ ਬਹੁਤ ਜ਼ਿਆਦਾ ਵਧੀਆ।
ਜੇ ਦਰਸ਼ਨ ਹੀ ਸਾਡੇ ਦੁੱਧ ਵਰਗੇ ਆ ਤੇ ਜੇ ਗਲਾਸ ਦਾ ਵਾਰਾ ਸਾਰਾ ਹੋ ਗਿਆ ਵਾ, ਤੁਸੀਂ ਪੀ ਲਿਆ ਵਾ, ਦਰਸ਼ਨ ਕਰਕੇ ਮੁੜ ਕੇ ਨਿਹਾਲ ਹੋ ਗਏ ਕਿ ਗਲਾਸ ਹੋ ਗਿਆ ਸਾਡੇ।
ਹਾਂ ਹਾਂ।
ਤੇ ਫਿਰ ਬਸ ਕਰੋ ਹੁਣ ਭਾਵੇਂ।
ਨਹੀਂ, ਬਸ ਕਿਉਂ ਕਰਨਾ, ਮੈਂ ਕਿਹਾ ਚਲੋ ਜੇ ਤੁਹਾਡੇ ਦਿਲ 'ਚ ਕੋਈ ਹੋਰ ਵੀ ਗੱਲ ਆ, ਮੁੜ ਕੇ ਸਾਡੇ ਕੋਲ ਬਾਰ-ਬਾਰ ਨਹੀਂ ਨਾ ਆਇਆ ਜਾਂਦਾ ਇੰਟਰਵਿਊ ਲੈਣ ਵਾਸਤੇ।
ਹਾਂ।
ਅਸੀਂ ਆਖਿਆ ਵੀ ਚੱਲ ਸਾਨੂੰ ਇੱਕੋ ਵਾਰੀ ਹੁਣ ਸਾਰੀ ਗੱਲਬਾਤ ਦੀ ਸਮਝ ਲੱਗੇ, ਵੀ ਹੋਰ ਵੀ ਕੁਛ ਤੁਸੀਂ ਕਹਿਣਾ ਚਾਹੋਗੇ?
ਮੈਂ ਇਹ ਗੱਲ ਕਹਿੰਦਾ ਵੀ ਮੈਂ ਫਿਰ ਦੁਬਾਰਾ ਦੱਸਦਾ ਕਿ ਇੱਕ ਚੀਜ਼ ਰਹਿ ਗਈ ਵਿੱਚ ਗਲਕੰਦ ਪਾਉਣ ਵਾਲੀ।
ਅੱਛਾ।
ਗਲਕੰਦ ਦਾ ਇੱਕ ਪੈਕਟ ਜ਼ਰੂਰ ਚਾਹੀਦਾ ਵਿੱਚ।
ਅੱਛਾ ਅੱਛਾ।
ਉਹਦੇ ਨਾਲ ਅੰਦਰ ਮੈਲਾ ਮੂਲਾ ਡੰਗਰ ਦੇ ਹੋਵੇ, ਉਹ ਵੀ ਨਿਕਲ ਜਾਂਦਾ ਤੇ ਦੁੱਧ ਜਿਹੜਾ ਵਾ ਜ਼ਿਆਦਾ ਦਊਗਾ ਡੰਗਰ।
ਠੀਕ ਆ ਜੀ।
ਤੇ ਜੇ ਕਿਸੇ ਨੇ ਗੁੜ ਪਾਉਣਾ ਵਾ ਤੇ ਗੁੜ ਪਾ ਸਕਦਾ ਇੱਕ ਪੇਸੀ।
ਆਹੋ।
ਇੱਕ ਭੇਲੀ ਕਈ ਕਹਿੰਦੇ ਆ, ਕੋਈ ਪੇਸੀ ਆਂਹਦਾ। ਤੇ
ਗੁੜ ਤੇ ਉਸ ਤਰ੍ਹਾਂ ਸਭ ਤੋਂ ਵਧੀਆ, ਪਿੱਛੇ ਲੋਕੀ ਗੁੜ ਹੀ ਪਾਉਂਦੇ ਹੁੰਦੇ ਸੀ, ਹੁਣ ਜਦੋਂ ਗੁੜ ਹਟ ਗਿਆ ਤੇ ਹੁਣ ਆਹ ਮਿਸ਼ਰੀਆਂ ਤੁਰ ਪਈਆਂ, ਸਭ ਕੁਛ ਇਹ ਚੀਜ਼ਾਂ ਤੁਰ ਪਈਆਂ।
ਵੀ ਹੁਣ ਗੁੜ ਵਾ ਮਿਲਾਵਟਾਂ ਵਾਲਾ। ਅੱਗੇ ਗੁੜ ਪਿਓਰ ਹੁੰਦਾ ਸੀ। ਤੇ ਜੇ ਕਿਸੇ ਦੇ ਘਰੋਂ ਦੇਸੀ ਗੁੜ ਮਿਲ ਜੇ ਤੇ ਉਹਦੇ ਨਾਲ ਦੀ ਰੀਸ ਕੋਈ ਨਹੀਂ।
ਆਹੋ, ਉਹ ਤੇ ਹੈ ਹੀ ਆ।
ਉਹ ਵਧੀਆ ਚੀਜ਼ ਹੁੰਦੀ ਹੈ। ਤੇ ਬਾਕੀ ਮੈਂ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦ ਕਰਦਾ। ਤੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੀਂ। ਤੇ ਹਰ ਇੱਕ ਨੂੰ ਦੁੱਧ ਲਵੇਰਾ ਦਵੀਂ।
ਆਹੋ, ਕਿ ਸਭ ਕੁਝ
ਹਰ ਕੋਈ ਆਪਣੀ ਮੱਝਾਂ ਦੇ ਦੁੱਧ ਪੀਣ ਤੇ ਬੱਚੇ ਆਪਣੇ ਜਵਾਨ ਹੋਣ ਵੱਡੇ, ਕਿਉਂਕਿ ਪਹਿਲਾਂ ਦੁਨੀਆ ਕਿੰਨੀ ਖੁਰਾਕਾਂ ਖਾਂਦੀ ਤੇ ਤਾਂ ਹੀ ਐਡੇ ਐਡੇ ਜਵਾਨ ਬੰਦੇ ਹੁੰਦੇ ਸੀ।
ਆਹੋ, ਜਿੱਦਾਂ ਤੁਸੀਂ ਜਵਾਨ ਵਾ, ਖੁਰਾਕਾਂ ਖਾਧੀਆਂ ਵਾ।
ਬਾਕੀ ਮੈਂ ਖੁਰਾਕ ਬਹੁਤ ਖਾਧੀ, ਮੈਂ ਐਵੇਂ ਕਿਉਂ ਆਖਾਂ ਵੀ ਮੈਂ ਖੁਰਾਕ ਨਹੀਂ ਖਾਧੀ। ਮੈਂ ਜਿੱਦਾਂ ਖੁਰਾਕ ਖਾਧੀ, ਮੈਂ ਤੇ ਐਦਾਂ ਘਿਓ ਮੁੜ ਕੇ ਰੁੱਗਾਂ ਦੇ ਰੁੱਗ ਜਿਹੜੇ ਆ ਨਾ, ਐਦਾਂ ਚਾਹ 'ਚ ਪਾ ਕੇ, ਦੁੱਧ 'ਚ ਪਾ ਕੇ ਪੀਣਾ। ਉਦੋਂ ਕਿਉਂਕਿ ਲਵੇਰਾ ਪਹਿਲਾਂ ਬਹੁਤ ਜ਼ਿਆਦਾ ਹੁੰਦਾ ਸੀ। ਆਪਣਾ ਘਰ ਦਾ ਹੀ ਦੇਸੀ ਘਿਓ ਹੁੰਦਾ ਸੀ। ਜਿੰਨਾ ਮਰਜ਼ੀ ਪਾ ਪਾ ਕੇ ਖਾਣਾ।
ਉਹ ਤੇ ਮੈਂ ਵੀ ਵੇਖਿਆ ਜਦੋਂ ਮੈਂ ਆਈ ਹਾਂ ਵਿਆਹੀ ਤੇ ਬੀਬੀ ਨੇ ਜਦੋਂ ਤੁਹਾਨੂੰ ਇੱਕ ਰੋਟੀ ਲਾਹ ਕੇ ਫੜਾਉਣੀ, ਉਹਦੇ ਉੱਤੇ ਹੀ ਉਹਨਾਂ ਨੇ ਕਿੰਨੀ ਕਿੰਨੀ ਮੱਖਣੀ ਰੱਖ ਦੇਣੀ। ਪਹਿਲਾਂ ਉਹਨੇ ਕਹਿਣਾ ਮੱਖਣੀ ਨਾਲ ਰੋਟੀ ਖਾਓ, ਦੂਜੀ ਰੋਟੀ ਫੇਰ ਸਬਜ਼ੀ ਨਾਲ ਖਾਣੀ, ਫੇਰ ਦੂਜੀ ਰੋਟੀ ਲੱਥ ਜਾਣੀ, ਫੇਰ ਉੱਤੇ ਮੱਖਣੀ ਰੱਖ ਰੱਖ ਕੇ ਦੇਣੀ, ਨਾਲ ਦਹੀਂ ਦੇਣਾ।
ਹਾਂ, ਸਭ ਤੋਂ ਪਹਿਲਾਂ ਇਹ ਗੱਲ ਆ ਵੀ ਪਹਿਲੀ ਗੱਲ ਤੇ ਲੋਕਾਂ ਦੇ ਘਰ ਲਵੇਰਾ ਹੀ ਹੈ ਨਹੀਂ ਹੁਣ।
ਆਹੋ।
ਮੱਝਾਂ ਲੋਕੀ ਰੱਖਣੋਂ ਹਟ ਗਏ।
ਹਟ ਗਏ ਆ।
ਤੇ ਦੁੱਧ ਕਹਿੰਦੇ ਆ ਪਿਓਰ ਮਿਲੇ।
ਆਹ, ਔਖਾ ਹੋ ਗਿਆ ਨਾ।
ਹੈਂ? ਤੇ ਜਿਹੜੀ ਤਾਕਤ ਲੱਭਦੇ ਆ ਨਾ ਇਹ ਲੋਕੀ, ਹੁਣ ਲੱਭਦੇ ਆ ਦਵਾਈਆਂ ਚੋਂ। ਦਵਾਈਆਂ 'ਚ ਤਾਕਤ ਥੋੜ੍ਹਾ ਹੈਗੀ ਆ। ਇਹ ਤੇ ਉਦਾਂ ਇਹਨੇ ਐਨਰਜੀ ਜਿਹੀ ਇੱਕ ਦੇਣੀ ਮਾੜੀ ਜਿਹੀ ਦਵਾਈ ਨੇ।
ਆਹੋ, ਇਹ ਤੇ ਗੱਲ।
ਜਿਸ ਤਰ੍ਹਾਂ ਵੀ ਸਰੀਰ ਤੁਰ ਪਿਆ। ਤੇ ਕਈ ਕਹਿੰਦੇ ਵੀ ਮੇਰਾ ਬੱਚਾ ਨਾ ਮੋਟਾ ਨਹੀਂ ਹੁੰਦਾ। ਉਹ ਦਵਾਈਆਂ ਦੇ ਦਿੰਦੇ ਫੁੱਲਣ ਵਾਲੀਆਂ।
ਤੇ ਜੰਮਦਿਆਂ ਨੂੰ ਸ਼ੀਸ਼ੀਆਂ ਲਾ ਦੇਣੀਆਂ।
ਗੱਲ ਤੇ ਇਹੀ ਹੈ ਨਾ, ਜੰਮਦੇ ਬੱਚੇ ਨੂੰ, ਬੱਚਾ ਜੇ ਬਾਅਦ ਚ ਪੈਦਾ ਹੁੰਦਾ ਤੇ ਗਵਾਂਢੀ ਕੋਲ ਪਹਿਲਾਂ ਹੀ ਗਾਈਂ ਦਾ ਦੁੱਧ ਪੁੱਛਿਆ ਹੁੰਦਾ ਵੀ ਸਾਡੇ ਘਰ ਨੇ ਜੀ ਦੇਣਾ ਵਾ ਤੇ ਤੁਸੀਂ ਦੁੱਧ ਸਾਨੂੰ ਦਿਓ।
ਨਿਆਣਾ
ਤੇ ਜਦੋਂ ਬੱਚੇ ਦੇ ਕੱਪੜੇ ਖਰੀਦਦੇ, ਨਾਲ ਹੀ ਸ਼ੀਸ਼ੀ ਖਰੀਦ ਲੈਂਦੇ ਆ। ਤੇ ਜਿਹੜੀ ਭੈਣ ਵਾ ਕੋਈ ਵੀ ਆ, ਆਪਣੇ ਬੱਚੇ ਨੂੰ ਆਪਣਾ ਦੁੱਧ ਦੇ ਕੇ ਰਾਜੀ ਨਹੀਂ ਗੀ। ਤੇ ਉਦਾਂ ਦਾ ਹੀ ਫਿਰ ਬੱਚੇ ਨੇ ਜਵਾਨ ਹੋਣਾ।
ਇਹ ਤੇ ਗੱਲ ਹੈ ਹੀ।
ਤੇ ਉਦੋਂ ਪਹਿਲਾਂ ਮਾਵਾਂ ਹੁੰਦੀਆਂ ਵੀ ਖੁਰਾਕਾਂ ਖਾਂਦੀਆਂ, ਦੁੱਧ ਬਹੁਤ ਦਿੰਦੀਆਂ, ਬੱਚਾ ਚੁੰਘਦਾ ਸੀ ਤੇ ਬੱਚੇ ਤਾਂ ਜਵਾਨ
ਜਵਾਨ ਹੁੰਦੇ ਸੀ, ਇਹ ਤੇ ਗੱਲ ਹੈ ਹੀ ਆ।
ਤੇ ਇਹ ਆ ਵੀ ਹਰ ਇੱਕ ਨੂੰ ਚਾਹੀਦਾ ਵੀ ਬੱਚੇ ਨੂੰ ਸਾਲ ਇੱਕ ਦੁੱਧ ਜ਼ਰੂਰ ਦੇਣਾ ਚਾਹੀਦਾ ਆਪਣਾ। ਮਾਂ ਨੂੰ ਆਪਣਾ ਦੁੱਧ ਦੇਣਾ ਚਾਹੀਦਾ। ਉਹਦੇ ਨਾਲ ਇਹ ਆ ਵੀ ਬੱਚੇ ਦੇ ਅੰਦਰ ਕੋਈ ਬਿਮਾਰੀ ਨਾਲ ਲੜਨ ਦੀ ਸ਼ਕਤੀ ਪੈਦਾ ਹੁੰਦੀ ਆ। ਆਹੋ। ਇੰਨਾ ਗੁਣਕਾਰੀ ਦੁੱਧ ਮਾਂ ਦਾ ਦੁੱਧ ਹੁੰਦਾ ਵਾ। ਤੇ ਬਾਕੀ ਚਲੋ, ਸਾਰਿਆਂ ਭੈਣ ਭਰਾਵਾਂ ਦਾ ਬਹੁਤ ਬਹੁਤ
ਧੰਨਵਾਦ ਆ, ਦੇਸਾਂ ਵਿਦੇਸਾਂ 'ਚ ਵੀ ਵਸਦੇ ਵੀਰਾਂ ਭੈਣਾਂ ਦਾ।
ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੁਹਾਡੇ ਆਸਰੇ ਨਾਲ ਹੀ ਅਸੀਂ ਆਹ ਮਾੜੇ ਮੋਟੇ ਤੁਰੇ ਫਿਰਦੇ ਆਂ। ਕਿਉਂਕਿ ਤੁਹਾਡੇ ਕਮੈਂਟ ਸੋਹਣੇ ਲੱਗਦੇ ਮੈਨੂੰ। ਜਦੋਂ ਕਮੈਂਟ ਮੈਨੂੰ ਲਿਖਦੇ ਆ ਨਾ, ਸੋਹਣੇ ਲੱਗਦੇ ਆ, ਮਨ ਨੂੰ ਇੱਕ ਚਾਅ ਜਿਹਾ ਚੜ੍ਹਦਾ ਵੀ ਸਾਨੂੰ ਕੋਈ ਯਾਦ ਕਰਦਾ। ਤੇ ਸ਼ੁਕਰ ਆ ਮਾਲਕਾ ਤੇਰੇ ਘੜੀ ਨੂੰ, ਸਾਡੇ ਨਾਂ ਨੂੰ ਕਿਸੇ ਨੇ ਆਵਾਜ਼ਾਂ ਮਾਰੀਆਂ, ਸਾਨੂੰ ਕਿਸੇ ਨੇ ਯਾਦ ਕੀਤਾ। ਤੇ ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਮਿਲਾਂਗੇ ਫਿਰ ਹੁਣ ਤੁਹਾਨੂੰ
ਸਤਿ ਸ੍ਰੀ ਅਕਾਲ ਜੀ। ਅਗਲੇ ਵਲੋਗ ਵਿੱਚ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।